ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ ਅ, ਮੌਜੂਦ ਆ ਜੀ ਡੇਹਲੋਂ ਨੇੜਲੇ ਪਿੰਡ ਗੁਰਮ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਅ, Shaheed Baba deep Singh Ji ਦਾ ਜਿਹੜਾ ਜਨਮ ਦਿਹਾੜਾ ਉਹ ਬਹੁਤ ਹੀ ਉਤਸੁਕਤਾ ਦੇ ਨਾਲ ਮਨਾਇਆ ਜਾ ਰਿਹਾ। ਮਾਲਵਾ ਇਤਿਹਾਸ ਦੇ ਮੁਤਾਬਕ ਜਿਹੜਾ ਬਾਬਾ ਦੀਪ ਸਿੰਘ ਦਾ ਜੱਦੀ ਜਨਮ ਪਿੰਡ ਉਹ ਪਿੰਡ ਗੁਰਮ, ਜ਼ਿਲ੍ਹਾ ਲੁਧਿਆਣਾ। ਅੱਜ ਉਸ ਪਿੰਡ ਦੇ ਵਿੱਚ ਅਸੀਂ ਮੌਜੂਦ ਆ, ਪਿੰਡ ਗੁਰਮ ਦੇ ਵਿੱਚ, ਜ- ਜ਼ਿਲ੍ਹਾ ਲੁਧਿਆਣੇ ਦੇ ਵਿੱਚ, ਜਿੱਥੇ ਕਿ ਅ, ਜਿਹੜੇ ਤਿੰਨ ਰੋਜ਼ਾ ਸਮਾਗਮ ਨੇ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਉਹ ਕਰਵਾਏ ਜਾ ਰਹੇ ਹਨ। ਜਿੱਥੇ ਇਸ ਸਮਾਗਮਾਂ ਦੇ ਦੌਰਾਨ ਨਗਰ ਕੀਰਤਨ ਸਜਾਇਆ ਗਿਆ, ਉੱਥੇ ਹੀ ਅੱਜ ਸਾਰਾ ਦਿਨ ਰਾਗੀ ਢਾਡੀ ਕਵੀਸ਼ਰੀ ਜਥੇ ਉਹਨਾਂ ਨੇ ਅ, ਜਿਹੜੀ ਹਾਜ਼ਰੀ ਭਰੀ ਆ ਤੇ ਇਲਾਕੇ ਦੀ ਸੰਗਤ ਬਹੁਤ ਹੀ ਹੁੰਮ ਹੁਮਾ ਕੇ ਇਸ ਜਗ੍ਹਾ ਤੇ ਪਹੁੰਚਦੀ ਆ। ਅ, ਗੱਲ ਕਰਾਂਗੇ ਇੱਥੋਂ ਦੇ ਹੈੱਡ ਗ੍ਰੰਥੀ ਭਾਈ ਗੁਰਮੁਖ ਸਿੰਘ ਜੀ ਨਾਲ, ਦਿਖਾਵਾਂਗੇ ਤੁਹਾਨੂੰ ਉਸ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਤੇ ਉੱਪਰ ਜਿਹੜਾ ਗੁਰਦੁਆਰਾ ਬਣਾਇਆ ਬਾਬਾ ਦੀਪ ਸਿੰਘ ਦੀ ਯਾਦ ਦੇ ਵਿੱਚ, ਉਹ ਗੁਰਦੁਆਰੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਕਰਾਂਗੇ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਮੇਰਾ ਨਾਮ ਭਾਈ ਗੁਰਮੁਖ ਸਿੰਘ ਜੀ। ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਨਮ ਸਥਾਨ ਨਗਰ ਗੁਰਮਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਪੰਦਰਾਂ ਸੋਲਾਂ ਸਾਲਾਂ ਤੋਂ ਸੇਵਾ ਨਿਭਾ ਰਿਹਾ ਹਾਂ ਗ੍ਰੰਥੀ ਸਿੰਘ ਦੇ ਤੌਰ 'ਤੇ। ਸੋ ਇੱਥੋਂ ਦੀ ਸੰਗਤ ਅਤੇ ਮਾਲਵਾ ਇਤਿਹਾਸ ਦੇ ਮੁਤਾਬਕ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੱਦੀ ਨਗਰ ਜਨਮ ਸਥਾਨ ਨਗਰ ਗੁਰਮਾ ਜ਼ਿਲ੍ਹਾ ਲੁਧਿਆਣਾ ਹੈ। ਇਸ ਦੀ ਜੇਕਰ ਆਪਾਂ ਖੋਜ ਕਰਨੀ ਹੈ ਤਾਂ ਆਪਾਂ ਦਾਸ ਵਿਸਾਖਾ ਸਿੰਘ ਜਨੇਤਪੁਰਾ, ਜਿਨ੍ਹਾਂ ਨੇ ਚਾਰ ਬੁੱਕਾਂ ਲਿਖੀਆਂ ਹਨ ਮਾਲਵਾ ਇਤਿਹਾਸ ਦੀਆਂ, ਅਤੇ ਉਹ ਤਿੰਨ ਵਾਰੀ ਜ਼ਿਕਰ ਕਰਦੇ ਹਨ। ਇੱਕ ਵਾਰ ਉਹ ਲਿਖਦੇ ਹਨ, ਜਦੋਂ ਪਿੰਡਾਂ ਦੀ ਸੂਚੀ ਆਉਂਦੀ ਉਹਦੇ ਵਿੱਚ ਲਿਖਦੇ ਹਨ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਨਗਰ ਗੁਰਮ ਜ਼ਿਲ੍ਹਾ ਲੁਧਿਆਣਾ ਦੇ ਹੋਏ ਹਨ, ਅਤੇ ਨਾਲ ਲਿਖਦੇ ਹਨ ਕਿ ਇਹ ਭਰਪੂਰ ਖੋਜ ਕਰਨ ਤੋਂ ਪਤਾ ਲੱਗਿਆ ਕਿ ਬਾਬਾ ਦੀਪ ਸਿੰਘ ਜੀ ਦਾ ਨਗਰ ਪਿੰਡ ਗੁਰਮ ਜ਼ਿਲ੍ਹਾ ਲੁਧਿਆਣਾ ਹੈ। ਜਦੋਂ ਆਪਾਂ ਅੱਗੇ ਜਾ ਕੇ ਪੜ੍ਹਦੇ ਹਾਂ ਕਿ ਕਲਗੀਧਰ ਪਾਤਸ਼ਾਹ ਜੀ ਦੇ ਨਿਕਟਵਰਤੀ ਸਿੱਖ ਕੌਣ ਸਨ, ਉਹਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਜ਼ਿਕਰ ਆਉਂਦਾ ਹੈ ਕਿ ਬਾਬਾ ਦੀਪ ਸਿੰਘ ਜੀ ਗੁਰੂ ਸਾਹਿਬ ਜੀ ਦੇ ਨਿਕਟਵਰਤੀ ਸਿੱਖ ਸਨ ਅਤੇ ਉਹਨਾਂ ਦਾ ਨਗਰ ਗੁਰਮਾ ਜ਼ਿਲ੍ਹਾ ਲੁਧਿਆਣਾ ਹੈ। ਜਦੋਂ ਆਪਾਂ ਤੀਸਰੇ ਨੰਬਰ 'ਤੇ ਇਤਿਹਾਸ ਪੜ੍ਹਦੇ ਹਾਂ ਕਿ ਬਾਬਾ ਦੀਪ ਸਿੰਘ ਜੀ ਨਗਰ ਗੁਰਮਾ ਦੇ ਹੋਏ ਹਨ ਅਤੇ ਉਹਨਾਂ ਨੇ ਦਮਦਮਾ ਸਾਹਿਬ ਵਿਖੇ ਸੇਵਾ ਨਿਭਾਈ ਹੈ। ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਪੜ੍ਹਦੇ ਹਾਂ ਤਾਂ Baba deep Singh Ji ਨਗਰ ਗੁਰਮਾ ਦੇ ਵਿੱਚ ਸੋਲਾਂ ਸੌ ਬਿਆਸੀ ਦੇ ਵਿੱਚ ਜਨਮੇ ਸਨ। ਇੱਥੋਂ ਦੇ ਇਤਿਹਾਸ ਮੁਤਾਬਕ ਜਦੋਂ ਉਹ ਛੇ ਸਾਲ ਦੇ ਸੀਗੇ, ਉਹਨਾਂ ਦੇ ਪਿਤਾ ਜੀ ਭਾਈ ਸੁਘੜ ਸਿੰਘ ਜੀ ਉਰਫ ਭਗਤੂ ਜੀ ਸ਼ਹੀਦ ਹੋ ਗਏ ਸਨ। ਇੱਥੇ ਨਜ਼ਦੀਕੀ ਪਿੰਡ ਹੈ ਕਬੱਦੀ, ਉੱਥੋਂ ਦੀ ਇੱਕ ਬੱਚੀ ਲਾਪਰਾ ਪਿੰਡ ਦੇ ਪਠਾਣਾ ਨੇ ਅਗਵਾ ਕੀਤੀ ਸੀ ਅਤੇ Baba deep Singh Ji ਦੇ ਪਿਤਾ ਜੀ ਉਹ ਬੱਚੀ ਨੂੰ ਬਚਾਉਣ ਖਾਤਰ, ਉਸ ਦਾ ਅਸਤਿਤਵ ਬਚਾਉਣ ਦੀ ਖਾਤਰ ਜੰਗੇ ਮੈਦਾਨ ਦੇ ਵਿੱਚ ਕੁੱਦੇ ਸਨ ਅਤੇ ਸ਼ਹੀਦ ਹੋਏ ਸਨ। ਉਸ ਵਕਤ ਬਾਬਾ ਦੀਪ ਸਿੰਘ ਦੀ ਉਮਰ ਕੇਵਲ ਛੇ ਵਰਸ ਸੀ। ਉਹਨਾਂ ਦੇ ਮਾਤਾ ਜੀ ਮਾਤਾ ਜਿਉਣ ਕੌਰ ਜੀ Baba deep Singh Ji ਨੂੰ ਆਪਣੇ ਪੇਕੇ ਪਿੰਡ ਲੈ ਗਏ ਸਨ। ਉੱਥੇ ਫਿਰ Baba deep Singh Ji ਤਕਰੀਬਨ ਚੌਦਾਂ ਸਾਲ ਉੱਥੇ ਰਹੇ ਹਨ ਅਤੇ ਸਤਾਰਾਂ ਸੌ ਦੋ ਦੇ ਵਿੱਚ Baba deep Singh Ji ਇਸ ਨਗਰ ਦੇ ਵਿੱਚ ਵਾਪਸ ਮੁੜੇ, ਇਹ ਉੱਥੋਂ ਦੇ ਇਤਿਹਾਸ ਦੇ ਮੁਤਾਬਕ। ਅਤੇ ਸਤਾਰਾਂ ਸੌ ਚਾਰ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ, ਜਿਨ੍ਹਾਂ ਨੇ ਅਨੰਦਪੁਰ ਛੱਡਿਆ, ਚਮਕੌਰ ਸਾਹਿਬ ਦਾ ਸਾਕਾ ਹੋਇਆ, ਗੁਰੂ ਸਾਹਿਬ ਜੀ ਦੇ ਬੱਚੇ ਸ਼ਹੀਦ ਹੋਏ ਅਤੇ ਜਦੋਂ ਕਲਗੀਧਰ ਪਾਤਸ਼ਾਹ ਜੀ ਨਗਰ ਆਲਮਗੀਰ ਤੱਕ ਪਹੁੰਚੇ ਉੱਚ ਦੇ ਸਰੂਪ ਦੇ ਵਿੱਚ, ਅਤੇ ਉਸ ਤੋਂ ਅੱਗੇ ਗੁਰੂ ਸਾਹਿਬ ਜੀ ਨੇ ਮਾਲਵੇ ਦੇ ਮੱਧ ਵਿੱਚ ਜਾਣ ਦਾ ਫੈਸਲਾ ਕੀਤਾ, ਹੁਕਮ ਸੁਣਾਇਆ, ਤਾਂ ਉਸ ਵਕਤ Baba deep Singh Ji ਨੂੰ ਪਤਾ ਲੱਗਿਆ ਕਿ ਕਲਗੀਧਰ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਛੱਡ ਚੁੱਕੇ ਹਨ ਅਤੇ ਮਾਲਵੇ ਵੱਲ ਨੂੰ ਜਾ ਰਹੇ ਹਨ। ਅਤੇ Baba deep Singh Ji ਨੇ ਫਿਰ ਕਲਗੀਧਰ ਪਾਤਸ਼ਾਹ ਜੀ ਜਿੱਧਰ ਜਿੱਧਰ ਦੀ ਹੋਕਰ ਗਏ ਨੇ, ਉੱਥੋਂ ਦੀ ਹੁੰਦੇ ਹੋਏ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਦੀਨੇ ਪਿੰਡ ਜਾ ਕੇ ਕੀਤੇ ਹਨ। ਸਤਾਰਾਂ ਸੌ ਪੰਜ ਵਿੱਚ Baba deep Singh Ji ਨੇ ਦੀਨੇ ਪਿੰਡ ਜਾ ਕੇ ਅੰਮ੍ਰਿਤ ਛਕਿਆ, ਜੋ ਇੱਥੋਂ ਦਾ ਇਤਿਹਾਸ ਮੌਜੂਦ ਹੈ, ਲਿਖਿਆ ਹੋਇਆ ਹੈ ਇਤਿਹਾਸਕ ਬੋਰਡ ਦੇ ਉੱਤੇ। ਅਤੇ ਉਸ ਤੋਂ ਬਾਅਦ Baba deep Singh Ji ਸ਼ਹੀਦ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਹੀ ਰਹੇ ਹਨ। ਸਭ ਤੋਂ ਜ਼ਿਆਦਾ ਸੇਵਾ ਉਹਨਾਂ ਨੇ ਦਮਦਮਾ ਸਾਹਿਬ ਦੀ ਧਰਤੀ 'ਤੇ ਕੀਤੀ ਹੈ ਅਤੇ ਸਤਾਰਾਂ ਸੌ ਸਤਵੰਜਾ ਦੇ ਵਿੱਚ ਉਹਨਾਂ ਦੀ ਸ਼ਹੀਦੀ ਹੋਈ ਹੈ, ਜੋ ਕਿ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਨੂੰ ਆਜ਼ਾਦ ਕਰਾਉਂਦੇ ਹੋਏ। ਇਹ ਨਗਰ Baba deep Singh Ji ਦਾ ਹੈ। ਇੱਥੋਂ ਦਾ ਪ੍ਰਬੰਧ, ਗੁਰਦੁਆਰਾ ਸਾਹਿਬ ਦਾ ਪ੍ਰਬੰਧ ਇੱਥੋਂ ਦੀ ਲੋਕਲ ਕਮੇਟੀ ਹੀ ਰਲ ਮਿਲ ਕੇ ਕਰਦੀ ਹੈ ਅਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਦੇ ਸਾਰੇ ਕਾਰਜ ਹੁੰਦੇ ਹਨ ਅਤੇ ਨਗਰ ਦੀ ਸੰਗਤ ਅਤੇ ਕਮੇਟੀ ਬਹੁਤ ਹੀ ਅੱਛੇ ਢੰਗ ਦੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਨੂੰ ਚਲਾਉਂਦੇ ਹਨ। ਸੋ ਬਹੁਤ ਹੀ ਵਧੀਆ ਸੁਭਾਅ ਹੈ ਸਾਰਿਆਂ ਦਾ ਅਤੇ ਸੰਗਤਾਂ ਵੀ ਬਹੁਤ ਸ਼ਰਧਾ ਰੱਖਦੀਆਂ ਹਨ ਇਸ ਸਥਾਨ 'ਤੇ ਅਤੇ ਦੂਸਰੇ ਪਿੰਡਾਂ ਦੇ ਉੱਤੋਂ ਵੀ ਸੰਗਤਾਂ ਚੱਲ ਕੇ, ਜਿਵੇਂ ਕਿ ਅੱਜ ਤੁਸੀਂ ਦੇਖ ਸਕਦੇ ਹੋ, ਕੱਲ੍ਹ ਵੀ ਬਹੁਤ ਸੰਗਤਾਂ ਪਹੁੰਚੀਆਂ, ਅੱਜ ਵੀ ਬਹੁਤ ਸੰਗਤਾਂ ਇੱਥੇ ਪਹੁੰਚ ਰਹੀਆਂ ਹਨ ਅਤੇ ਇਸੇ ਤਰ੍ਹਾਂ ਹੀ ਸੰਗਤਾਂ ਇਸ ਸਥਾਨ ਦੇ ਦਰਸ਼ਨ ਪਾਉਣ ਵਾਸਤੇ ਆਉਂਦੀਆਂ ਜਾਂਦੀਆਂ ਹਨ।
ਅਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਾਰਾ ਹੀ ਨਗਰ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਵਿਚਰਦਾ ਹੈ। Baba deep Singh Ji ਦਾ ਜਨਮ ਹੈ ਜਿਹੜਾ ਉਹ ਸੋਲਾਂ ਸੌ ਬਿਆਸੀ ਮਾਘ ਮਹੀਨੇ ਦੀ ਚੌਦਾਂ ਤਰੀਕ ਦਾ ਲਿਖਿਆ ਹੋਇਆ। ਉਸੇ ਹਿਸਾਬ ਦੇ ਨਾਲ ਇੱਥੇ ਹਰ ਸਾਲ ਬਹੁਤ ਵੱਡੇ ਪੱਧਰ 'ਤੇ ਸਮਾਗਮ ਮਨਾਇਆ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।